ਦੋ june ਉੱਨੀ ਸੌ ਚੁਰਾਸੀ। ਭਾਵੇਂ ਪਹਿਲੀ ਜੂਨ ਵਾਲੇ ਦਿਨ ਹੀ ਫੌਜ ਨੇ ਗੋਲੀਬਾਰੀ ਕਰਕੇ ਸਿੱਧੀ ਜੰਗ ਦਾ ਐਲਾਨ ਕਰ ਦਿੱਤਾ ਸੀ, ਪਰ ਦੋ ਜੂਨ ਤੱਕ ਪੂਰੇ ਪੰਜਾਬ ਅੰਦਰ ਕਰਫਿਊ ਲਗਾ ਦਿੱਤਾ ਗਿਆ। ਰੇਲ ਅਤੇ ਸੜਕ ਆਵਾਜਾਈ ਬੰਦ ਕਰ ਦਿੱਤੀ ਗਈ। ਦੋ ਜੂਨ ਵਾਲੇ ਦਿਨ ਸਾਕਾ ਨੀਲਾ ਤਾਰਾ ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਦਾ ਸੰਸਕਾਰ ਗੁਰਦੁਆਰਾ ਮੰਜੀ ਸਾਹਿਬ ਦੇ ਨਜ਼ਦੀਕ ਕੀਤਾ ਗਿਆ। ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਚੰਦ ਸਿੰਘ ਜੀ ਲੌਂਗੋਵਾਲ, ਸੰਤ ਜਰਨੈਲ ਸਿੰਘ ਜੀ bhindrawale ਵਿਸ਼ੇਸ਼ ਤੌਰ ਤੇ ਪਹੁੰਚੇ। ਦੋ ਜੂਨ ਦੇ ਦਿਨ ਸਭ ਤੋਂ ਅਹਿਮ ਘਟਨਾ ਜੋ ਵਾਪਰੀ, ਉਹ ਸੀ ਇੰਦਰਾ ਗਾਂਧੀ ਦਾ ਭਾਸ਼ਣ, ਜਿਸ 'ਚ ਉਹ ਕਹਿ ਤਾਂ ਰਹੀ ਸੀ ਕਿ ਖੂਨ ਨਾ ਵਹਾਓ, ਨਫ਼ਰਤ ਤਿਆਗੋ, ਪਰ ਉਸ ਦਾ ਇਹ ਭਾਸ਼ਣ ਉਸ ਦੀ ਕਹਿਣੀ ਨਾਲੋਂ ਕਿਧਰੇ ਉਲਟ ਸੀ, ਕਿਉਂਕਿ ਫੌਜ ਨੇ ਸਿੰਘਾਂ ਦਾ ਖੂਨ ਵਹਾ ਦਿੱਤਾ ਸੀ। ਇਸੇ ਦਿਨ ਬੀਬੀਸੀ ਸਮੇਤ ਕਈ ਅਦਾਰਿਆਂ ਦੇ ਸੀਨੀਅਰ ਪੱਤਰਕਾਰ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦਾਖਲ ਹੋਏ, ਜਿਨ੍ਹਾਂ ਨੇ ਰਿਪੋਰਟ 'ਚ ਦੱਸਿਆ ਕਿ ਗੋਲੀਆਂ ਦੇ ਕਰੀਬ ਚੌਂਤੀ ਦੇ ਕਰੀਬ ਨਿਸ਼ਾਨ ਸ਼੍ਰੀ ਦਰਬਾਰ ਸਾਹਿਬ ਵਿਖੇ ਰਿਕਾਰਡ ਕੀਤੇ ਗਏ ਨੇ। ਇਸੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੌਮ ਦੇ ਨਾਮ ਆਦੇਸ਼ ਜਾਰੀ ਹੋਇਆ, ਜਿਸ 'ਚ ਇਸ ਹਮਲੇ ਨੂੰ ਮੁਗਲਾਂ ਦੇ ਹਮਲਿਆਂ ਤੋਂ ਵੀ ਘਾਤਕ ਦੱਸਿਆ ਸੀ ਤੇ ਇਸ ਸੰਦੇਸ਼ 'ਚ ਕੌਮ ਨੂੰ ਅਪੀਲ ਕੀਤੀ ਗਈ ਸੀ ਕਿ ਸੀਆਰਪੀਐਫ ਅਤੇ ਬੀਐਸਐਫ ਦੇ ਹਰ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ।